2 ਜਨਵਰੀ 2024 ਮੰਗਲਵਾਰ ਰਾਤ ਦੇ ਕਰੀਬ 11 ਵੱਜ ਚੁੱਕੇ ਨੇ। ਕਪੂਰਥਲਾ ਜ਼ਿਲ੍ਹਾ ਦੇ ਕਾਂਗਰਸ ਜਿਹੜੇ ਸ਼ਹਿਰੀ ਪ੍ਰਧਾਨ ਦੀਪਕ ਸਲਵਾਨ, ਇਹਨਾਂ ਦੀ ਰਹਿਨੁਮਾਈ 'ਚ ਕਾਂਗਰਸ ਦੇ ਸਾਰੇ ਐਮਸੀ ਸਾਹਿਬਾਨ ਜਿਹੜੇ ਹੈਗੇ ਨੇ, ਸਰਪੰਚ ਸਾਹਿਬਾਨ, ਕਾਫੀ ਯਾਨੀ ਕਿ 200-250 ਬੰਦੇ ਦਾ ਇਕੱਠ ਇੱਥੇ ਥਾਣਾ ਸਿਟੀ ਅਰਬਨ ਅਸਟੇਟ ਇਕੱਠਾ ਹੋਇਆ।
ਕਿੰਨਾ ਟਾਈਮ ਹੋ ਗਿਆ ਰਾਤ?
ਸਲਵਾਨ ਸਾਹਿਬ, ਕੀ ਕਾਰਨ ਹੈ ਤੁਸੀਂ ਇੰਨੇ ਜਿਹੜਾ ਤੁਹਾਡਾ ਹਜੂਮ ਇਕੱਠਾ ਹੋਇਆ ਪਿਆ ਕਾਂਗਰਸੀਆਂ ਦਾ?
ਦੇਖੋ, ਗੱਲ ਇਹ ਆ ਕਿ ਇੱਕ ਸਾਡੇ ਬੱਬਾ ਜੀ ਕੌਂਸਲਰ ਸਾਹਿਬਾਨ ਨੇ, ਹਰਜੀਤ ਬੱਬਾ ਜੀ, ਇਹਨਾਂ ਦੇ ਵਾਰਡ ਦਾ ਇੱਕ ਮਸਲਾ ਸੀਗਾ। ਉਹਦੇ ਤਹਿਤ ਆ ਸਾਡੇ ਕੋਲ ਸਾਥੀ ਖੜਾ, ਕੀ ਨਾਮ ਉਹਨਾਂ ਦਾ ਜੀ? ਮੋਜੂ। ਮੋਜੂ ਦਾ ਨਾਮ। ਇਹਨਾਂ ਦਾ ਆਪਣੀ ਵਾਈਫ ਨਾਲ ਝਗੜਾ ਸੀਗਾ। ਉਸ ਝਗੜੇ ਦੇ ਤਹਿਤ ਪਿਛਲੇ 2 ਸਾਲ ਤੋਂ ਉਹ ਜੰਮੂ ਦੇ ਵਿੱਚ ਰਹਿ ਰਹੀ ਸੀ। ਦੇਖੋ, ਗੱਲ ਇਹ ਆ ਕਿ ਅੱਜ ਉਹ ਕਿਸੇ ਕਾਰਨਵਸ਼ ਕੱਲ੍ਹ ਇੱਥੇ ਕਪੂਰਥਲੇ ਸੀਗੀ, ਉਹਦੇ ਨਾਲ ਐਮਸੀ ਸਾਹਿਬਾਨ ਨੇ ਗੱਲ ਕੀਤੀ ਕਿ ਇਹਨਾਂ ਦਾ ਰਾਜ਼ੀਨਾਮਾ ਹੋ ਜਾਵੇ ਕਿ ਪਰਿਵਾਰ ਵਸ ਸਕਣ। ਮਗਰ ਇੱਕ ਕੌਂਸਲਰ ਦੀ ਜ਼ਿੰਮੇਵਾਰੀ ਬਣਦੀ ਆ ਕਿ ਉਹ ਆਪਣੇ ਵਾਰਡ ਦੇ ਬੰਦੇ ਦੀ ਸੁਣਵਾਈ ਕਰੇ, ਔਰ ਉਹਦੇ ਤਹਿਤ ਬੱਬਾ ਜੀ ਨੇ ਉਹਦੀ ਸੁਣਵਾਈ ਕੀਤੀ ਔਰ ਸਾਡੇ ਸਾਰੇ ਕੌਂਸਲਰ ਸਾਹਿਬਾਨਾਂ ਦਾ ਇਹ ਧਰਮ ਬਣਦਾ। ਉਹਦੇ ਤਹਿਤ ਇਹਨਾਂ ਨੇ ਸੁਣਵਾਈ ਕਰਦਿਆਂ ਹੋਇਆਂ ਕੋਸ਼ਿਸ਼ ਕੀਤੀ ਕਿ ਇਹਨਾਂ ਦਾ ਮੇਲ ਮਿਲਾਪ ਹੋ ਸਕੇ, ਮਗਰ ਉਹ ਜਿਨ੍ਹਾਂ ਰਿਸ਼ਤੇਦਾਰਾਂ ਵੱਲ ਠਹਿਰੇ ਸੀਗੇ, ਉਹਨਾਂ ਨੇ ਵੀ ਇਹਨਾਂ ਨੂੰ ਦੱਸਿਆ, ਮੌਜੂ ਉਹਨਾਂ ਨੂੰ ਫੋਨ ਕੀਤਾ, ਇਹਨਾਂ ਨੇ ਆਪਣੇ ਐਮਸੀ ਸਾਹਿਬ ਨੂੰ ਫੋਨ ਕੀਤਾ ਕਿ ਮੇਰੀ ਧਰਮ ਪਤਨੀ ਆਪਣੇ ਬੱਚਿਆਂ ਨਾਲ ਵਾਪਸ ਜਾ ਰਹੀ ਹੈ, ਜਦਕਿ ਉਹਨਾਂ ਨੇ ਇੱਕ ਵਿਸ਼ਵਾਸ ਦਿਵਾਇਆ ਸੀ ਕਿ ਇੱਕ ਬੈਠਕ ਕਰਕੇ ਆਪਾਂ ਰਾਜ਼ੀਨਾਮਾ ਕਰਾਂਗੇ, ਮਗਰ ਕਿਸੇ ਤਰ੍ਹਾਂ ਦਾ ਕੋਈ ਰਾਜ਼ੀਨਾਮਾ ਹੋ ਨਹੀਂ ਸਕਿਆ। ਔਰ ਇਸ ਦੌਰਾਨ ਇੱਕ ਬਾਪ ਨੇ ਆਪਣੀ ਵਾਈਫ ਤੋਂ ਆਪਣਾ ਬੱਚਾ ਫੜ ਲਿਆ, ਆਪਣੀ ਬੇਟੀ ਫੜ ਲਈ। ਔਰ ਦੇਖੋ ਕਿੱਡੀ ਤਰਾਸਦੀ ਆ ਕਿ ਇੱਕ ਬਾਪ ਨੇ ਆਪਣੇ ਬੱਚੇ ਨੂੰ ਫੜਿਆ, ਦੱਸੋ ਜੀ।
ਹਾਂਜੀ, ਫੜਿਆ।
ਆਪਣੇ ਬੱਚੇ ਨੂੰ ਫੜਿਆ। ਉਹ ਦੱਸੋ, ਉਹ ਪਰਿਵਾਰ ਆ, ਪਰਿਵਾਰ ਦੀ ਇੱਕ ਪਿਓ ਦਾ ਮੋਹ ਮਾਇਆ ਵਾ ਆਪਣੇ ਬੱਚੇ ਨਾਲ, ਇੱਕ ਮਾਂ ਦੀ ਮਮਤਾ ਵਾ ਤੇ ਪਿਓ ਦਾ ਹੱਕ ਵੀ ਆ। ਕਿਸੇ ਕਾਰਨ ਵਰਸ ਉਹ ਦੂਰ ਆ, ਇਹਦਾ ਮਤਲਬ ਇਹ ਥੋੜ੍ਹੇ ਆ ਕਿ ਉਹਨੇ ਆਪਣੇ ਬੱਚਾ ਧੱਕੇ ਨਾਲ ਚੱਕ ਲਿਆ। ਔਰ ਉਹਦੇ ਨਾਲ ਇਹਨਾਂ ਦੀ ਮਾਤਾ ਔਰ ਇਹਨਾਂ ਦਾ ਬ੍ਰਦਰ ਨਾਲ ਸੀਗਾ ਤੇ ਐਮਸੀ ਸਾਹਿਬ ਵੀ ਨਾਲ ਸੀਗੇ। ਉਹਨਾਂ ਨੇ ਆਪਣੇ ਬੱਚੇ ਨੂੰ ਚੱਕਿਆ ਔਰ ਚੱਕਣ ਤੋਂ ਬਾਅਦ ਇਹ ਲਗਭਗ 7:45 ਵਜੇ ਸਵੇਰ ਦਾ ਵਾਕਿਆ, ਔਰ 8 ਵਜੇ ਇਹ ਇੱਥੇ ਥਾਣੇ ਪਹੁੰਚ ਗਏ, ਬੱਚੇ ਨੂੰ ਨਾਲ ਲੈ ਕੇ, ਉਹਨਾਂ ਦਾ ਪਿਤਾ ਅਤੇ ਨਾਲ ਕੌਂਸਲਰ ਸਾਹਿਬਾਨ ਅਤੇ ਹੋਰ ਵੀ ਆ ਸਾਰੇ। ਅੱਗੇ ਮਾਰੋ ਕੈਮਰਾ ਜੀ।
ਹਾਂਜੀ, ਹਾਂਜੀ, ਸਾਰੇ ਮਨਸੂਰਵਾਲ ਦੇ।
ਮਸੂਰਵਾਲ ਦੇ ਬੰਦੇ ਨੇ ਸਾਰੇ। ਕਿ ਇੱਕ ਐਮਸੀ ਦੀ ਜ਼ਿੰਮੇਵਾਰੀ ਬਣਦੀ ਆ ਕਿ ਉਸ ਪਰਿਵਾਰ ਨੂੰ ਵਸਾਇਆ ਜਾ ਸਕੇ, ਮਗਰ ਕਿਸ ਬਿਨਾ ਤੇ ਸਵੇਰੇ 7:45 ਵਜੇ ਜਦੋਂ ਦਰਖਾਸਤ ਲਿਖਾਈ ਗਈ ਔਰ ਉਹਦੇ ਬਾਅਦ ਅੱਜ ਰਾਤ ਦੇ 11 ਵੱਜ ਗਏ ਆ, ਕਾਂਗਰਸ ਪਾਰਟੀ ਦੇ ਸਾਰੇ ਕੌਂਸਲਰ ਸਾਹਿਬਾਨ, ਸਾਡੇ ਸੀਨੀਅਰ ਲੀਡਰ, ਕਾਂਗਰਸ ਦੇ ਸੀਨੀਅਰ ਵਾਈਸ ਪ੍ਰਧਾਨ ਨਰਿੰਦਰ ਮਨਸੂ ਜੀ, ਸਾਡੇ ਮੇਅਰ ਸਾਹਿਬ ਅਤੇ ਜਿੰਨੇ ਵੀ ਕੌਂਸਲਰ ਦੇ ਵਰਕਰ ਨੇ, ਸਰਪੰਚ ਸਾਹਿਬਾਨ ਨੇ, ਅੱਜ ਇੱਥੇ ਇਕੱਠੇ ਹੋਏ ਨੇ। ਇਹ ਧੱਕਾ ਕੀ ਕੀਤਾ ਜਾ ਰਿਹਾ? ਇਹ ਦਿਖਾਇਆ ਜਾ ਰਿਹਾ ਕਿ ਤੁਸੀਂ ਮੌਜੂ ਤੇ ਤਾਂ ਪਰਚਾ ਕਰੋ ਕਿ ਬੱਚੇ ਨੂੰ ਕਿਡਨੈਪ ਕਰ ਰਿਹਾ ਔਰ ਕੌਂਸਲਰ ਤੇ ਵੀ ਪਰਚਾ ਕਰੋ। ਔਰ ਕਿੱਡੀ ਤਰਾਸਦੀ ਆ ਕਿ ਕੀ ਕੱਲ੍ਹ ਨੂੰ ਕੋਈ ਕੌਂਸਲਰ ਨੇ ਕੰਮ ਨਾ ਕਰੇ ਆਪਣੇ ਪਬਲਿਕ ਦੀ, ਜਿਨ੍ਹਾਂ ਨੇ ਉਹਨਾਂ ਨੂੰ ਚੁਣਿਆ। ਇੱਕ ਕੌਂਸਲਰ ਦਾ ਅਧਿਕਾਰ ਆ, ਇੱਕ ਐਮਐਲਏ ਦਾ ਅਧਿਕਾਰ ਆ ਕਿ ਆਪਣੀ ਪ੍ਰਜਾ ਦੀ, ਆਪਣੀ ਰਾਇਆ ਦੀ, ਆਪਣੇ ਵਾਰਡ ਦੀ। ਪਰਚੇ ਦਾ ਸਵੇਰ ਦਾ ਦਬਾਅ ਆ ਜੀ। ਸਵੇਰੇ 7:45 ਵਜੇ ਦੀ ਦਰਖਾਸਤ ਆਈ ਹੋਵੇ, ਰਾਤ ਦੇ 11 ਵੱਜ ਜਾਣ, ਕੇਸ ਬਿਨਾਂ ਤੇ ਕਿਸੇ ਪਾਸੇ ਮੈਟਰ ਸੌਰਟ ਨਹੀਂ ਹੋ ਰਿਹਾ।
ਦਰਖਾਸਤ ਤੁਹਾਡੇ ਵੱਲੋਂ ਕੀ ਗਈ ਹੈ ਮੌਜੂ ਵੱਲੋਂ?
ਮੌਜੂ ਵੱਲੋਂ ਤਾਂ ਇਹੀ ਗਈ ਹੈ ਕਿ ਮੇਰੀ ਧਰਮ ਪਤਨੀ ਆ, ਮੈਂ ਆਪਣਾ ਬੱਚਾ ਲਿਆ, ਆਪਣਾ ਬੱਚਾ ਮੈਂ ਲਿਆ ਵਾ।
ਆਪਸ ਚ ਡਿਵੋਰਸ ਨਹੀਂ ਹੋਇਆ?
ਔਰ ਉਹਦੇ ਬਾਵਜੂਦ ਇਹ ਸਾਡੇ ਐਮਐਲਏ ਸਾਹਿਬ ਦੇ ਆਫਿਸ ਵੀ ਗਏ ਆ, ਰਾਣਾ ਜੀ ਦੇ। ਉੱਥੇ ਰਾਣਾ ਜੀ ਨੇ ਆਪਣੀ ਹਾਜ਼ਰੀ ਦੇ ਵਿੱਚ ਬੈਠ ਕੇ ਇਹਨਾਂ ਦਾ ਰਾਜੀਨਾਮਾ ਕਰਾਉਣ ਦੀ ਕੋਸ਼ਿਸ਼ ਵੀ ਕੀਤੀ ਔਰ ਉੱਥੇ ਕੁੜੀ ਵਾਲੇ ਮੰਨੇ ਵੀ ਆ ਕਿ ਠੀਕ ਆ ਜੀ, ਅਸੀਂ ਆਪਣਾ ਬੱਚਾ ਔਰ ਆਪਣਾ ਪਰਿਵਾਰ ਅਸੀਂ ਵਸਾਉਣ ਨੂੰ ਤਿਆਰ ਆ। ਮਗਰ ਆਫਿਸ ਦੇ ਬਾਹਰ ਆਉਣ ਦੇ ਬਾਅਦ ਕਿਉਂ ਮੁੱਕਰ ਗਏ, ਕਿਹਦੀ ਸ਼ਹਿ ਤੇ ਮੁੱਕਰ ਗਏ, ਇਹਦੀ ਘੋਖ ਹੋਣੀ ਚਾਹੀਦੀ ਹੈ, ਇਹਦੀ ਜਾਂਚ ਹੋਣੀ ਚਾਹੀਦੀ ਆ। ਕੀ ਕੱਲ੍ਹ ਨੂੰ ਕੋਈ ਕੌਂਸਲਰ ਕੋਈ ਕੰਮ ਨਾ ਕਰੇ ਵਾਰਡ ਦਾ, ਉੱਤੇ ਦਬਾਅ ਬਣਾ ਦਿੱਤਾ ਜਾਵੇ ਕਿ ਜੇ ਕੌਂਸਲਰ ਕਿਸੇ ਦੇ ਫੈਸਲੇ ਤੇ ਜਾਵੇ ਤੇ ਉਹਦੇ ਤੇ ਦਬਾਅ ਬਣਾ ਕੇ ਕੌਂਸਲਰ ਤੇ ਪਰਚਾ ਕਰ ਦਿਓ। ਕਿੱਡੀ ਮਾੜੀ ਗੱਲ ਆ। ਔਰ ਅੱਜ ਰਾਤ ਦੇ 11 ਵਜੇ ਆ, ਪੂਰਾ ਕਪੂਰਥਲਾ ਇੱਥੇ ਬਿਰਾਜਮਾਨ ਆ, ਸਾਰੇ ਕੌਂਸਲਰ ਸਾਡੇ ਇੱਥੇ ਬਿਰਾਜਮਾਨ ਆ, ਯੂਥ ਕਾਂਗਰਸ ਦੇ ਆਗੂ ਆ ਔਰ ਸ਼ਹਿਰ ਵਾਸੀ ਆ। ਈਵਨ ਅੱਧਾ ਮਨਸੂਰਵਾਲ ਇੱਥੇ ਬੈਠਾ ਆ, ਅੱਧਾ ਮਨਸੂਰਵਾਲ ਇੱਥੇ ਹਾਜ਼ਰ ਆ। ਇੱਧਰ ਵੀ ਕੈਮਰਾ ਮਾਰ ਕੇ ਦੇਖੋ। ਇਹ ਮੈਂ ਪੱਤਰਕਾਰਾਂ ਸਾਹਿਬ ਦੇ ਰਾਹੀਂ ਇਹ ਪੁੱਛਣਾ ਚਾਹੁੰਦਾ, ਪੱਤਰਕਾਰਾਂ ਦੇ ਸਾਹਿਬਾਨਾਂ ਦੇ ਰਾਹੀਂ ਮੈਂ ਇਹ ਪ੍ਰਸ਼ਾਸਨ ਕੋਲ ਪੁੱਛਣਾ ਚਾਹੁੰਦਾ, ਮਾਨਯੋਗ ਐਸਐਸਪੀ ਸਾਹਿਬ ਕੋਲ ਪੁੱਛਣਾ ਚਾਹੁੰਦਾ ਕਿ ਕਿਹਦੀ ਸ਼ਹਿ ਤੇ ਧੱਕਾ ਕੀਤਾ ਜਾ ਰਿਹਾ ਤੇ ਰਾਤ ਦੇ 11 ਵਜੇ ਕੌਂਸਲਰ ਸਾਹਿਬਾਨ ਨੂੰ ਹਰਾਸ ਕੀਤਾ ਜਾ ਰਿਹਾ। ਕੱਲ੍ਹ ਨੂੰ ਕੋਈ ਵੀ ਬੰਦਾ ਕੌਂਸਲਰ ਦੀ ਇਲੈਕਸ਼ਨ ਨਾ ਲੜੇ ਔਰ ਕਿਸੇ ਦੇ ਫੈਸਲੇ ਦੇ ਵਿੱਚ ਮੋਹਤਬਰ ਬੰਦੇ ਕੱਲ੍ਹ ਨੂੰ ਨਾ ਜਾਣ। ਇਹਦਾ ਮਤਲਬ ਤਾਂ ਇਹੀ ਹੋਇਆ ਨਾ ਕਿ ਅੱਜ ਇੱਕ ਕੌਂਸਲਰ ਨਾਲ ਇੱਕ ਫੈਸਲਾ ਕਰਾਉਣ ਦੇ ਵਿੱਚ ਧੱਕਾ ਹੋ ਰਿਹਾ, ਕਿਡਨੈਪਿੰਗ ਦਾ ਕੇਸ ਕੌਂਸਲਰ ਤੇ ਪਾਉਣ ਦਾ ਯਤਨ ਕੀਤਾ ਜਾ ਰਿਹਾ। ਪੁਲਿਸ ਪ੍ਰਸ਼ਾਸਨ ਤੇ ਕਿਹਦਾ ਹੈਗਾ ਪ੍ਰੋਗਰਾਮੀ ਲਾਈ ਗਈ?
ਉਹ ਪ੍ਰਸ਼ਾਸਨ ਨੇ ਆ ਕੇ ਬਾਹਰ ਆ ਕੇ, ਇਹ ਮੈਂ ਪੁੱਛਣਾ ਚਾਹੁੰਦਾ ਇੰਚਾਰਜ ਸਾਹਿਬ ਕੋ, ਬਾਹਰ ਆ ਕੇ ਸਾਨੂੰ ਦੱਸੋ ਕੀ ਮਸਲਾ ਵਾ ਤੇ ਕੀ ਧੱਕਾ ਕੀਤਾ ਜਾ ਰਿਹਾ ਜਾਂ ਕੋਈ ਰਾਜੀਨਾਮਾ ਹੋਇਆ। ਇਸ ਗੱਲ ਦੀ ਪੁਖਤਾ ਜਾਣਕਾਰੀ ਤੁਸੀਂ ਪਰਾਂ ਚ ਆ ਕੇ ਸਾਰੇ ਲੋਕਾਂ ਨੂੰ ਦੱਸੋ ਕਿ ਜੇ ਕੋਈ ਰਾਜੀਨਾਮਾ ਹੋ ਗਿਆ, ਜੇ ਕਿਸੇ ਬੰਨੇ ਗੱਲ ਨਿਬੜ ਗਈ ਆ, ਤੇ ਸਾਨੂੰ ਦੱਸੋ ਇਸ ਗੱਲ ਦਾ, ਜਸਟੀਫਾਈ ਕਰੋ ਇਸ ਗੱਲ ਨੂੰ ਕਿ ਸਾਡੇ ਕੌਂਸਲਰ ਦਾ ਕੋਈ ਜ਼ਿੰਮੇਵਾਰੀ ਨਹੀਂ ਬਣਦੀ, ਤੁਸੀਂ ਧੱਕਾ ਕਰ ਰਹੇ ਹੋ।
ਹੁਣ ਤੁਹਾਡੀ ਕੀ ਮੰਗ ਹੈ?
ਮੰਗ ਇਹੀ ਹੈ ਜੀ ਕਿ ਰਾਤ ਦੇ 11 ਵਜੇ ਆ, ਅਸੀਂ ਰਾਤ ਭਰ ਇੱਥੇ ਦਰੀਆਂ ਵਿਛਾ ਕੇ ਬੈਠਾਂਗੇ। ਜਦ ਤੱਕ ਸਾਨੂੰ ਪ੍ਰਸ਼ਾਸਨ ਦੇ ਅਧਿਕਾਰੀ ਬਾਹਰ ਆ ਕੇ ਅਸਲੀਅਤ ਨਹੀਂ ਦੱਸਦੇ, ਤਦ ਤੱਕ ਅਸੀਂ ਇੱਥੇ ਬੈਠਣ ਨੂੰ ਤਿਆਰ ਆ। ਸਾਨੂੰ ਸੱਚ ਦੱਸਣ ਕਿ ਐਸਐਸਪੀ ਸਾਹਿਬ ਦਾ, ਐਸਐਸਪੀ ਸਾਹਿਬ ਦਾ ਇਹਨਾਂ ਤੇ ਦਬਾਅ ਆ ਕਿ ਜਾਂ ਕਿਸੇ ਪੋਲੀਟੀਕਲ ਪਾਰਟੀ ਦੇ ਨੁਮਾਇੰਦੇ ਦਾ ਇਹਨਾਂ ਤੇ ਹੈਗਾ ਪ੍ਰਭਾਵ, ਇਸ ਗੱਲ ਦਾ ਦਬਾਅ ਪਾਇਆ ਜਾ ਰਿਹਾ ਕਿ ਕੌਂਸਲਰ ਤੇ ਪਰਚਾ ਕਰੋ। ਧੱਕੇਸ਼ਾਹੀ ਬਰਦਾਸ਼ਤ ਨਹੀਂ ਕੀਤੀ ਜਾਊਗੀ। ਦੇਖੋ,
ਤੇ ਚੱਲੂਗਾ।
ਹਾਂਜੀ।
ਬਿਲਕੁਲ ਧਰਨਾ ਸਵੇਰ ਤੋਂ ਚੱਲੂਗਾ। ਮੈਂ ਮੀਡੀਆ ਰਾਹੀਂ ਮੰਗ ਕਰਦਾ ਕਿ ਪ੍ਰਸ਼ਾਸਨਿਕ ਅਧਿਕਾਰੀ, ਥਾਣੇ ਦੇ ਇੰਚਾਰਜ ਇੱਥੇ ਆ ਕੇ ਸਾਨੂੰ ਦੱਸ ਦੇਣ ਕਿ ਕੀ ਕਾਰਵਾਈ ਕੀਤੀ ਹੈ, ਤਾਂ ਜੋ ਅਸੀਂ ਆਪਣੇ ਅਜੇ ਹੀ ਸੈਟੀਸਫਾਈ ਹਾਂ, ਸਾਨੂੰ ਵੀ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਕਿ ਕੋਈ ਕਿਸੇ ਨਾਲ ਧੱਕਾ ਨਹੀਂ ਕੀਤਾ ਜਾਊਗਾ ਤੇ ਸਾਰੇ ਵਰਕਰ, ਸਾਰੇ ਕੌਂਸਲਰ ਸਾਹਿਬਾਨ ਆਪਣੇ ਸਾਥੀਆਂ ਦੇ ਨਾਲ ਘਰ ਜਾਣਗੇ। ਮਤਲਬ ਇਹ ਗੱਲ ਮੀਡੀਆ ਸਾਹਮਣੇ ਸਾਨੂੰ ਅਧਿਕਾਰੀ ਆ ਕੇ ਦੱਸਣ। ਸਾਡੀ ਇਹੀ ਮੰਗ ਆ ਕਿ ਜੇ ਕਿਸੇ ਤਰ੍ਹਾਂ ਦਾ ਧੱਕਾ ਕੀਤਾ ਜਾਊਗਾ, ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ।
ਹਾਂਜੀ, ਕੀ ਨਾਮ ਆ ਤੁਹਾਡਾ?
ਆਸ਼ਾ ਦੇਵੀ।
ਤੁਸੀਂ ਕਿੱਥੋਂ ਹੋ? ਕਿਹੜੀ ਜਗ੍ਹਾ ਤੋਂ?
ਜੰਮੂ ਤੋਂ ਮਹਾਰਾਜ।
ਠੀਕ ਹੈ ਜੀ। ਤੁਹਾਡਾ ਮੋਜੂ ਨਾਲ ਕੀ ਤੁਹਾਡਾ ਰਿਸ਼ਤਾ ਵਾ?
ਜਵਾਈ ਹੈ।
ਠੀਕ ਹੈ ਜੀ। ਤੇ ਅੱਜ ਤੁਹਾਡਾ ਕੀ ਰਾਜੀਨਾਮਾ ਹੋਇਆ ਵਾ?
ਕੁੜੀ ਲੈ ਗਏ ਖੋਹ ਕੇ ਉਹ।
ਅੱਛਾ ਜੀ। ਤੇ ਹੁਣ ਤੁਹਾਡਾ ਰਾਜੀਨਾਮਾ ਕੀ ਹੋਇਆ ਥਾਣੇ ਵਿੱਚ?
ਥਾਣੇ 'ਚ ਕੁੜੀ ਦਿੱਤੀ ਉਹਨਾਂ ਨੇ।
ਦਿੱਤੀ ਤੁਹਾਨੂੰ ਕੁੜੀ?
ਹਾਂ।
ਤੁਹਾਨੂੰ ਕੁੜੀ ਮਿਲ ਗਈ ਹੈ?
ਹਾਂਜੀ।
ਠੀਕ ਹੈ ਜੀ। ਹੁਣ ਤੁਹਾਨੂੰ ਕੋਈ ਤੁਹਾਡੇ ਵੱਲੋਂ ਕੋਈ ਮੰਗ ਹੋਵੇ, ਤੁਹਾਡੀ ਕੋਈ ਤਸੱਲੀ ਨਾ ਹੋਈ ਹੋਵੇ?
ਮਹਾਰਾਜ, ਇਹ ਸਾਨੂੰ ਡਰ ਹੈ ਵੀ ਘਰ ਜਾਣਾ ਚਾਹੁੰਦੇ, ਬਸ ਹੋਰ ਕੁਛ ਨਹੀਂ।
ਘਰ ਆਪਣਾ ਜੰਮੂ ਜਾਣਾ ਚਾਹੁੰਦੇ?
ਹਾਂਜੀ।
ਤੇ ਤੁਹਾਨੂੰ ਕੌਣ ਰੋਕ ਰਿਹਾ?
ਰੋਕਿਆ ਤਾਂ ਕਿਸੇ ਨੇ ਨਹੀਂ, ਲੇਕਿਨ
ਫਿਰ ਵੀ ਡਰ ਹੈ ਸਾਨੂੰ।
ਬਗਾਨੇ ਤਾਰਾ।
ਡਰ ਕਿਹਦੇ ਤੋਂ ਆ?
ਬਗਾਨਾ ਪ੍ਰਦੇਸ਼ ਹੈ ਸਾਡਾ ਚਲਾ ਡਰ ਕਰਦੇ ਨੇ।
ਪਰ ਐਸੋ ਤੁਸੀਂ ਥਾਣੇ 'ਚ ਬੈਠੇ, ਤੁਸੀਂ ਬਿਲਕੁਲ ਸੁਰੱਖਿਅਤ ਹੋ, ਤੁਹਾਨੂੰ ਡਰ ਕਾਹਤੋਂ ਲੱਗ ਰਿਹਾ?
ਬਸ ਇਹੀ ਆਪਣੇ ਘਰ ਜਾਣਾ ਚਾਹੁੰਦੇ ਹਾਂ।
ਠੀਕ ਹੈ। ਬਾਕੀ ਤੁਹਾਡੀ ਜੋ ਮੰਗਾਂ ਸੀ ਪੂਰੀਆਂ ਹੋ ਗਈਆਂ?
ਹਾਂਜੀ।
ਬੇਟੀ ਤੁਹਾਨੂੰ ਮਿਲ ਗਈ ਹੈ?
ਮਿਲ।
ਬੇਟੀ ਆਹੀ ਹੈ?
ਹਾਂਜੀ।
ਠੀਕ। ਕੀ ਨਾਮ ਬੇਟੀ ਦਾ?
ਰੇਨੂ ਦੇਵੀ।
ਤੁਹਾਡੀ ਬੇਟੀ ਤੁਹਾਨੂੰ ਮਿਲ ਗਈ ਹੈ, ਤੁਸੀਂ ਹੁਣ ਕੋਈ ਆਪਣੇ ਜਵਾਈ ਮੌਜੂ ਤੇ ਜਾਂ ਕਿਸੇ ਹੋਰ ਕਿਸੇ ਦੇ ਕਾਰਵਾਈ ਕਰਾਉਣਾ ਚਾਹੁੰਦੇ ਹੋ?
ਅਸੀਂ ਸੋਚਦੇ ਹਾਂ ਕਿ ਆ ਜਾਏ ਇੱਥੇ ਕੁੜੀ ਕੋਲ, ਆਪਣਾ ਬੱਚੇ ਸਾਂਭੇ, ਆਪੇ ਕੁੜੀ ਸਾਂਭੇ।
ਆਪਣੀ ਜ਼ਿੰਮੇਵਾਰੀ ਸਾਂਭੇ।
ਹਾਂ।
ਹੁਣ ਤੁਸੀਂ ਕੋਈ ਕਾਰਵਾਈ ਕਰਾਉਣਾ ਚਾਹੁੰਦੇ ਹੋ ਉਹਨਾਂ ਤੇ?
ਕਾਰਵਾਈ ਕੀ ਕਰਾਣੀ ਮਹਾਰਾਜ, ਉਹੀ ਕੀ ਕਰਾ ਸਕਦੇ ਹਾਂ।
ਨਹੀਂ ਕਰਾਉਣਾ ਚਾਹੁੰਦੇ।